ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਸਵੇਰੇ ਉੱਠਦਿਆਂ ਨਾਲ ਟੈਂਟ ਵਾਲੀ ਦੁਕਾਨ ਤੇ ਕਰਨ ਵਾਲਾ ਸੀਗਾ ਸਾਫ਼ ਸਫਾਈ ਦਾ ਕੰਮ। ਮੈਂ ਵਲੌਗ ਬਣਾ ਰਿਹਾ ਸੀ, ਸਾਹਮਣੇ ਆ ਮੇਰਾ ਵੀਰ ਜਾਣੂ ਸੀ, ਆਪਣਾ ਕੰਪਿਊਟਰ ਕਿਰਾਇਆ ਮਾਰਨ ਆਇਆ, ਕਹਿੰਦਾ ਯਾਰ ਮੇਰੀ ਵੀ ਵੀਡੀਓ ਲੈ ਵਿੱਚ। ਪ੍ਰੋਗਰਾਮ ਲੱਗਣ ਤੋਂ ਬਾਅਦ ਜਿਹੜੇ ਮੈਟ ਥੱਲੇ ਵਿਛਾਉਣ ਵਾਲੇ ਹੁੰਦੇ, ਇਹਨਾਂ ਦੀ ਸਫਾਈ ਕਰਨੀ ਬੜੀ ਜ਼ਰੂਰੀ ਹੈ। ਜਿਹੜਾ ਜ਼ਿਆਦਾ ਖਰਾਬ ਹੁੰਦਾ, ਉਹਨੂੰ ਧੋਣ ਵਾਸਤੇ ਕੱਢ ਦਈਦਾ। ਦੂਸਰੇ ਨੂੰ ਇੱਦਾਂ ਝਾੜ ਕੇ, ਉਹ ਜਿੱਦਾਂ ਵਿਛੇ ਹੋਏ ਉੱਦਾਂ ਵਿਛਾ ਕੇ ਉੱਪਰ ਮਾਂਜਾ ਮਾਰ ਕੇ ਸਾਫ਼ ਕਰੀਦਾ। ਬੜੀ ਮਿਹਨਤ ਵਾਲਾ ਕੰਮ ਹੈ। ਆਪਣਾ ਕੰਮ ਆਪ ਕਰਕੇ ਬੜਾ ਮਨ ਨੂੰ ਸਕੂਨ ਮਿਲਦਾ, ਕਿਉਂਕਿ ਆਪਣੀ ਨਿਗਰਾਨੀ ਹੇਠ ਸਾਰਾ ਕੰਮ ਹੁੰਦਾ। ਆਹ ਜਿੱਦਾਂ ਮੁੰਡਾ ਝਾੜੂ ਮਾਰੀ ਜਾਂਦਾ, ਇੱਦਾਂ ਝਾੜੂ ਮਾਰ ਕੇ ਇਹ ਸਾਫ਼ ਕਰਨਾ ਹੁੰਦਾ। ਗਾਹਕ ਰੱਬ ਦਾ ਰੂਪ ਹੁੰਦਾ, ਗਾਹਕ ਵੀ ਤਾਂ ਹੀ ਖੁਸ਼ ਹੋਊਗਾ ਜੇ ਉਹਨੂੰ ਸਮਾਨ ਸਾਫ਼ ਸੁਥਰਾ ਮਿਲੂਗਾ। ਇੱਦਾਂ ਇਹਨੂੰ ਬਿਲਕੁਲ ਸਾਫ਼ ਕਰਕੇ ਉਸ ਤੋਂ ਬਾਅਦ ਇੱਦਾਂ ਗੋਲ ਕਰਕੇ ਦੁਕਾਨ 'ਚ ਟਿਕਾਏ ਜਾਂਦੇ ਆ, ਫੇਰ ਅੱਗੇ ਜਾਣ ਵਾਸਤੇ ਤਿਆਰ ਹੁੰਦੇ ਆ। ਉੱਧਰ ਅਸ਼ਮੀਤ ਨੂੰ ਉਹਦੀ ਦਾਦੀ ਮੰਮਾ ਸਕੂਲ ਜਾਣ ਵਾਸਤੇ ਤਿਆਰ ਕਰ ਰਹੇ ਆ। ਵੇਖੋ, ਅੱਜ ਬੜਾ ਖੁਸ਼ ਹੈ। ਵੈਸੇ ਸਕੂਲ ਸੌਖਾ ਨਹੀਂ ਜਾਂਦਾ, ਅੱਜ ਤਾਂ ਖੁਸ਼ ਹੈ ਕਿਉਂਕਿ ਸਕੂਲੇ ਅੱਜ ਛੁੱਟੀਆਂ ਹੋ ਜਾਣੀਆਂ ਇਹਨੂੰ, ਅੱਜ ਲਾਸਟ ਦਿਨ ਆ, ਲਾਸਟ ਡੇ ਇਹਨੇ ਸਕੂਲ ਜਾਣਾ, ਉਸ ਤੋਂ ਬਾਅਦ ਜੂਨ ਦੀਆਂ ਛੁੱਟੀਆਂ, ਤਾਂ ਪੂਰਾ ਖੁਸ਼ ਹੈ, ਬਾਗੋ ਬਾਗ ਆ। ਅੱਜ ਕੱਲ੍ਹ ਬੱਚੇ ਬੜੇ ਤੇਜ਼ ਆ, ਵੀਡੀਓ ਬਣਦੀ ਵੇਖ ਕੇ ਆਪਣੇ ਆਪ ਹੀ ਵਿਕਟਰੀ ਦਾ ਸਾਈਨ ਦੇਣ ਲੱਗ ਪਿਆ। ਉਹਦੇ ਵੱਲ ਵੇਖ ਕੇ ਦਾਦੀ ਨੇ ਵੀ ਦੇ ਦਿੱਤਾ। ਲਓ ਜੀ, ਇੱਧਰ ਆ ਗਿਆ ਹਦਵਾਣਾ, ਜਾਣੀ ਕਿ ਮਤੀਰਾ। ਸਵੇਰੇ ਸਵੇਰੇ ਘਰਦਿਆਂ ਨੇ ਕੱਟ ਕੇ ਦੇ ਦਿੱਤਾ, ਕਹਿੰਦੇ ਖਾ ਕੇ ਮੁੜ ਕੇ ਕੰਮ ਕਰੀ ਜਾਇਓ, ਕਿਉਂਕਿ ਰੋਟੀ ਲੇਟ ਖਾਣੀ ਹੁੰਦੀ ਹੈ ਥੋੜ੍ਹੀ, ਉਦੋਂ ਪਹਿਲਾਂ ਕੁਛ ਨਾ ਕੁਛ ਖਾ ਲਈਦਾ। ਅਸ਼ਮੀਤ ਨੂੰ ਸਕੂਲ ਭੇਜ ਕੇ ਆ ਗਿਆ ਤਨਵੀਰ ਸਿੰਘ ਦਾ ਨੰਬਰ। ਹੁਣ ਦਾਦੀ ਮੰਮਾ ਤਨਵੀਰ ਸਿੰਘ ਨੂੰ ਤਿਆਰ ਕਰੀ ਜਾਂਦੀ ਹੈ। ਸਵੇਰੇ ਸਵੇਰੇ ਇਹਨਾਂ ਨੂੰ ਨਵ੍ਹਾ ਧੁਆ ਕੇ ਤਿਆਰ ਕਰਕੇ ਫ੍ਰੀ ਹੋ ਕੇ ਫੇਰ ਹੀ ਕੰਮ ਹੋਣਾ ਹੁੰਦਾ, ਕਿਉਂਕਿ ਬੱਚੇ ਖਿਲਾਰਾ ਬਹੁਤ ਪਾਉਂਦੇ ਆ, ਖਪਾਉਂਦੇ ਬਹੁਤ ਆ।
ਆ
ਬਣਾ ਦੋ, ਬਣਾ ਦੋ, ਬਣਾ ਦੋ, ਬਣਾ ਦੋ। ਇੱਧਰ ਹੈਲੋ ਕਰ ਦੇ, ਇੱਧਰ ਹੈਲੋ ਸਾਰਿਆਂ ਨੂੰ ਕਰ ਦੇ। ਓ ਬੱਲੇ। ਉੱਧਰੋਂ ਟੈਂਟ ਵਾਲਾ ਸਾਰਾ ਕੰਮ ਨਿਬੇੜ ਕੇ, ਨਹਾ ਧੋ ਕੇ ਤੇ ਆ ਗਿਆ ਆਪਣਾ ਪ੍ਰਸ਼ਾਦਾ। ਹੁਣ ਪ੍ਰਸ਼ਾਦਾ ਲੱਗੇ ਆ ਛਕਣ। ਤੇ ਆਹ ਦੱਸਿਓ, ਅੱਜ ਕੱਲ੍ਹ ਦੇ ਮੌਸਮ 'ਚ ਅੰਬ ਕਿਹੜਾ ਕਿਹੜਾ ਰੋਟੀ ਨਾਲ ਖਾਂਦਾ? ਪਹਿਲਾਂ ਅੰਬ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਘਰੇ ਡੈਡੀ ਨੇ ਇਸ ਮੌਸਮ ਦੇ ਵਿੱਚ ਰੋਟੀ ਨਾਲ ਅੰਬ ਖਾਣਾ ਹੀ ਖਾਣਾ, ਉਹਨਾਂ ਵੱਲ ਦੇਖ ਕੇ ਹੁਣ ਖਾਣ ਲੱਗ ਗਿਆ ਮੈਂ ਵੀ। ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਪਹੁੰਚ ਗਏ ਸਟੂਡੀਓ। ਸਟੂਡੀਓ ਕਰਨ ਲੱਗ ਗਏ ਕੰਮ।
ਕੰਮ ਕਰਦਿਆਂ ਕਰਦਿਆਂ ਥੋੜ੍ਹਾ ਹੋ ਗਿਆ ਸੀ ਬੋਰ ਤੇ ਆਪਾਂ ਚੱਕ ਲਈ ਅਮਨ ਚਾਹਲ ਦੀ ਨਵੀਂ ਆਈ ਕਿਤਾਬ ਕਿਰਨਾਂ ਦਾ ਕਾਫ਼ਲਾ। ਆਪਣਾ ਵੱਡਾ ਭਰਾ, ਬਹੁਤ ਸੋਹਣੀਆਂ ਲਿਖਤਾਂ ਨੇ ਇਹਦੇ ਵਿੱਚ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੰਗਵਾ ਕੇ ਪੜ੍ਹੋ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਵੀਰ ਦੇ ਗਾਣੇ ਵੀ ਕਰ ਰਹੇ ਹਾਂ ਆਪਾਂ, ਆਉਣ ਵਾਲੇ ਸਾਰੇ ਗਾਣੇ ਵੀਰ ਦੇ ਲਿਖੇ ਹੋਏ ਆ। ਉਦੋਂ ਬਾਅਦ ਫਿਰ ਕੰਮ ਤੇ ਆ ਗਏ ਆਪਾਂ ਵਾਪਸ। ਇਸੇ ਤਰ੍ਹਾਂ ਕੰਮ ਕਰਦਿਆਂ ਕਰਦਿਆਂ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਹੋ ਗਈ ਰਾਤ। ਨਵੇਂ ਵਲੌਗ ਵੇਖਣ ਵਾਸਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।